ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਬਠਿੰਡਾ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ, ਉਹਨਾਂ ਦੀ ਹੀ ਜ਼ੁਬਾਨੀ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ। ਮੇਰਾ ਪਿੰਡ ਭਗਤਾ ਭਾਈ ਕਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ। ਤੇ 10-12 ਕਿੱਲਿਆਂ ਦੀ ਮੈਂ ਖੇਤੀ ਕਰ ਰਿਹਾ ਹਾਂ ਜੀ। ਤੇ ਐਤਕੀ ਮੇਰੇ 2-3 ਸਾਲ ਤੋਂ ਮੈਂ ਮੱਕੀ ਲਾ ਰਿਹਾ ਜੀ, ਮੱਕੀ ਦੀ ਖੇਤੀ ਕਰ ਰਿਹਾ ਜੀ ਮੈਂ। ਤੇ ਪਿਛਲੇ ਸਾਲ ਵੀ ਮੱਕੀ ਖਰਾਬ ਹੋ ਗਈ ਸੀ ਜੀ, ਕਿਉਂ ਜਿਹੜਾ ਵੀ ਸੁੰਡੀ ਆ ਜਾਂ ਮੱਕੀ ਛੱਲੀ 'ਚ ਪੈ ਗਈ ਹੈ, ਉਹ ਜਦੋਂ ਅਚਾਰ 'ਚ ਜਾਂਦੀ ਆ ਤੇ ਅਚਾਰ ਵੀ ਖਰਾਬ ਹੋ ਜਾਂਦਾ ਜੀ ਪਾਇਆ ਹੋਇਆ। ਦੋ ਤਿੰਨ ਸਪਰੇਆਂ ਮੈਂ ਇਹ ਤੋਂ ਪਹਿਲਾਂ ਕੀਤੀਆਂ, ਉਹਨਾਂ ਨੇ ਕੋਈ ਕੰਟਰੋਲ ਨਾ ਕੀਤਾ, ਮੱਕੀ ਕਾਫੀ ਖਰਾਬ ਹੋ ਗਈ ਸੀ, ਕਾਫੀ ਨੁਕਸਾਨ ਹੋ ਗਿਆ ਸੀਗਾ। ਉਸ ਤੋਂ ਬਾਅਦ ਮੈਂ ਇੱਥੇ ਆਪਣਾ ਸਪਰੇਅ ਕੰਪਨੀ ਵਾਲੇ ਆ ਜੀ, ਉਹਨਾਂ ਨੇ ਮੈਨੂੰ ਰਾਏ ਸਲਾਹ ਦਿੱਤੀ ਵੀ ਤੂੰ ਡੈਲੀਗੇਟ ਸਪਰੇਅ ਕਰ। ਫਿਰ ਜੀ ਮੈਂ ਉਹਨਾਂ ਤੋਂ ਲਿਆ ਕੇ ਕੀਤੀ ਹੈ ਡੈਲੀਗੇਟ ਸਪਰੇਅ। ਜਦੋਂ ਮੈਂ ਸ਼ਾਮ ਨੂੰ ਲਿਆ ਕੇ ਕੀਤੀ ਹੈ ਜੀ, ਤੇ ਸਵੇਰ ਅਗਲੇ ਦਿਨ ਜਦੋਂ ਮੈਂ ਖਾਦ ਪਾਉਣ ਲੱਗਿਆ ਤੇ ਜਿੰਨੀ ਵੀ ਸੁੰਡੀ ਉੱਤੇ ਪਈ ਸੀਗੀ, ਮੈਂ ਖੁਦ ਆਪਦੇ ਆਪ ਵੇਖੀ ਵੀ ਸੁੰਡੀ ਮਰੀ ਪਈ ਸੀ। ਬਹੁਤ ਵਧੀਆ ਰਿਜ਼ਲਟ ਸੀ ਇਹਦਾ। ਇਹਦੇ ਚੌੜੇ ਪੱਤੇ ਹੋ ਗਏ ਜੀ ਤੇ ਇਹਨੇ ਗਰੋਥ ਵਧੀਆ ਕੀਤੀ ਹੈ ਜੀ। ਤੇ ਉਸ ਤੋਂ ਬਾਅਦ ਤਾਂ ਸੁੰਡੀ ਮੇਰੇ ਖਿਆਲ ਨਾਲ ਮਹੀਨੇ ਤੋਂ ਵੀ ਉੱਪਰ ਹੋ ਗਿਆ ਮੈਨੂੰ ਸਪਰੇਅ ਕੀਤੀ ਨੂੰ, ਕੋਈ ਇਹਦਾ ਕੋਈ ਉਦੋਂ ਬਾਅਦ ਚ ਵਿੱਚ ਕੋਈ ਸੁੰਡੀ ਨਹੀਂ ਦੁਬਾਰੇ ਹੋਈ ਜੀ। ਇਹ 'ਚ ਫਸਲ ਲਈ ਕੋਈ ਨੁਕਸਾਨ ਨਹੀਂ ਗਾ ਵੀ ਆਪਾਂ ਕਹਿੰਦੇ ਕਿ ਫਸਲ ਤੇ ਆਪਣਾ ਕੋਈ ਅਟੈਕ ਕਰਤਾ, ਕੋਈ ਨੁਕਸਾਨ ਹੋ ਗਿਆ, ਕੋਈ ਨੁਕਸਾਨ ਨਹੀਂ ਇਸ ਸਪਰੇਅ ਦਾ ਜੀ। ਮੈਨੂੰ ਇੱਥੇ ਆਪਣਾ ਹੋਰ ਵੀ ਯਾਰ ਦੋਸਤ ਪੁੱਛਦੇ ਵੀ ਤੁਸੀਂ ਕਿਹੜੀ ਸਪਰੇਅ ਕੀਤੀ, ਵੀ ਤੁਹਾਡੇ ਮੱਕੀ ਦੇ ਵਿੱਚ ਕੋਈ ਸੁੰਡੀ ਵਗੈਰਾ ਹੈ ਨਹੀਂ ਗੀ। ਤੇ ਮੈਂ ਇਹੀ ਰਾਏ ਦਿੰਦਾ ਜੀ, ਇਹਦਾ ਰਿਜ਼ਲਟ ਬਹੁਤ ਵਧੀਆ। ਤੁਸੀਂ ਐਤਕੀ ਕਰਨੀ ਆ ਜਾਂ ਅਗਲੇ ਸਾਲ ਕਰਨੀ ਆ, ਮੱਕੀ ਬੀਜ ਰਹੇ ਆ ਤੁਸੀਂ, ਤਾਂ ਤੁਸੀਂ ਇਸੇ ਦਾ ਹੀ ਇਸਤੇਮਾਲ ਕਰੋ ਆਪਣਾ। ਡੈਲੀਗੇਟ ਬਹੁਤ ਵਧੀਆ ਦਵਾਈ ਹੈ ਜੀ, ਮਹਿੰਗੀ ਵੀ ਨਹੀਂ ਕੋਈ ਜ਼ਿਆਦਾ। ਜੇ ਹੁਣ ਆਪਾਂ ਦੋ ਦੋ ਸਪਰੇਆਂ ਦੂਜੀਆਂ ਕਰ ਦਿੰਦੇ ਹਾਂ, ਪ੍ਰੋਕਲੇਮ ਦੀਆਂ ਜਾਂ ਕੋਈ ਹੋਰ ਕਰ ਦਿੰਦੇ ਆ, ਤੇ ਇਹ ਇੱਕ ਵਾਰੀ ਦੇ ਨਾਲ ਹੀ ਮੰਨ ਲਓ ਦੋ ਸਪਰੇਆਂ ਦਾ ਕੰਮ ਕਰ ਜਾਂਦੀ ਹੈ ਜੀ।